ਥੱਲੇ ਲਾ ਕਰ ਲੈ ਦੋਸਤੋ, ਆਹ ਦੋ ਖੱਸੀ ਬੱਕਰੇ ਆ ਤੇ ਬਰਗਾੜੀ ਬੱਕਰਾ ਮੰਡੀ ਦਾ ਸੌਦਾ ਹੋਣ ਲੱਗਾ ਤੇ ਹਰ ਬੁੱਧਵਾਰ ਹੈ ਦੋਸਤੋ, ਵੱਧ ਤੋਂ ਵੱਧ ਪਹੁੰਚਿਆ ਕਰੋ। ਹਰ ਤਰ੍ਹਾਂ ਦੋਸਤੋ ਇੱਥੇ ਜਿਹੜਾ ਮਾਲ ਪਹੁੰਚਦਾ, ਕਾਟੂ ਬਾਈ, ਬੀਟਲ, ਬਰਬਰੀ, ਹਰ ਤਰ੍ਹਾਂ ਦਾ ਮਾਲ ਜਿਹੜਾ ਪਹੁੰਚਦਾ। ਹਰ ਬੁੱਧਵਾਰ ਲੱਗਦੀ ਆ। ਬਹਿਬਲ ਕਲਾਂ ਰੋਡ ਤੇ ਆ ਗਈ ਦੋਸਤੋ ਹੁਣ ਇਹ ਮੰਡੀ, ਬਿਲਕੁਲ ਹਾਈਵੇ ਰੋਡ ਤੇ ਆ, ਬਠਿੰਡਾ ਅੰਮ੍ਰਿਤਸਰ ਰੋਡ ਤੇ ਮੰਡੀ ਲੱਗਦੀ ਹੈ। ਇਹਨਾਂ ਦੋਵਾਂ ਦਾ ਸੌਦਾ ਹੋਣ ਲੱਗਾ। ਬਰਬਰੀ ਖੱਸੀ ਆ ਦੋਨੇ, ਖੱਸੀ ਆ ਗੋਪੀ ਆ ਦੋਨੇ ਬੱਕਰੇ।
ਉਹ ਤਾਂ ਚੱਕ ਲੈ ਯਾਰ।
ਅਰੇ ਚੱਕ ਤਾਂ ਲਾ। ਉਹਦਾ ਪੱਟ।
ਆਹ ਦੋਸਤੋ ਜੋੜਾ ਹੈ ਬੱਕਰਿਆਂ ਦਾ ਤੇ ਇਹਨਾਂ ਦਾ ਸੌਦਾ ਹੋਣ ਲੱਗਾ। ਗੋਪੀ, ਤੇਰੇ ਆ ਇਹ?
ਲਏ ਆ ਜੀ ਆਪਾਂ।
ਅੱਛਾ, ਲਏ ਆ ਤੂੰ? ਠੀਕ ਆ। ਲੈ ਦੋਸਤੋ, ਗੋਪੀ ਨੇ ਖਰੀਦਿਆ ਬਰਗਾੜੀ ਵਾਲੇ ਨੇ। ਕਿੰਨੇ ਸੌਦਾ ਹੋ ਗਿਆ?
13,000 ਚ।
13,000 ਚ। ਤੇ ਲਿਖਾਈ?
ਆਪੋ
ਆਪੋ ਆਪਣੀ।
ਲਿਖਾਈ ਹੁਣ ਤੂੰ ਕਿਹਾ, ਪਹਿਲਾਂ ਗੱਲ ਹੋਈ।
ਉਹ ਲਿਖਾਈ ਪਿੱਛੇ ਨਾ ਅੜਿਆ ਕਰੋ ਯਾਰ। ਕਾਹਦੇ ਪਿੱਛੇ ਹੁਣ?
ਬੱਕਰੇ ਨੂੰ ਦਿੱਤੇ ਆ, ਪਹਿਲੇ ਛੱਡ ਕੇ।
ਤੈਨੂੰ ਵੀ ਫਾਇਦਾ ਨਹੀਂ, ਉਹਨੂੰ ਵੀ ਫਾਇਦਾ ਨਹੀਂ।
ਹਾਂ।
ਚਲੋ ਕਟਾਓ ਉਧਰ, ਜਿਹੜਾ ਕੰਮ ਕਰਨਾ, ਪੈਸੇ ਦੇਣੇ ਆ?
ਪੈਸੇ ਦਿਓ, ਪੈਸੇ ਬਈ।
ਆ ਬਈ।
ਆ ਪੱਠ ਦਾ ਕੀ ਮੰਗਦੇ ਆ?
ਪੱਠ ਵੀ ਤੈਨੂੰ ਦੇ ਦਿੰਦੇ।
ਪਾਪਾ ਨਾ 6000 ਮਾਰਦਾ।
ਇਹਦਾ ਵੀ ਤੈਨੂੰ ਦਵਾ ਦੇਣਾ, ਵੇਲਾ।
ਪੱਠ ਪਿਓਰ ਤੋਂ ਵਿੱਚ ਲੱਗ ਜਾਵਾਂ ਇਸ ਨਾਲ, ਮੈਂ ਇਹਨੂੰ ਪੁੱਛ ਲੈ, ਇਹਨੂੰ ਪੁੱਛ ਲੈ। ਉਹ ਛੱਡਤੀ।
ਸਹੀ ਦੇ ਦੇ ਪੱਠ।
ਦੇ ਦੂਗਾ ਪੱਠ ਦਾ। ਕਰਾ ਨੇ, ਕਰਾ ਨੇ।
ਕਰਾ ਨਹੀਂ ਹੁੰਦਾ।
ਕਿਵੇਂ?
ਨਹੀਂ, ਤੂੰ ਮੇਰੇ ਕਿੱਲੇ
ਆ ਜੋੜਾ ਦੋਸਤੋ ਬਰਬਰੀ ਤੇ ਖੱਸੀ ਆ ਬੱਕਰੇ ਤੇ ਗੋਪੀ ਨੇ ਖਰੀਦਿਆ ਬਰਗਾੜੀ ਵਾਲੇ ਨੇ ਜੋੜਾ ਬੱਕਰਿਆਂ ਦਾ। ਆ ਚੈੱਕ ਕਰੋ, ਉਹ ਸਾਹਮਣੇ ਪੈਸੇ ਦੇ ਰਹੇ ਆ, ਦੇਖ ਸਕਦੇ ਆ।
ਤੇਰਾ ਮਰਜ਼ੀ ਆ।
ਓਕੇ ਜੀ, ਆ ਗਏ ਪੈਸੇ ਸਾਰੇ ਜੀ। ਹੋਰ ਠੀਕ ਵੇ ਅੱਗੇ?
ਹਾਂ ਜੀ, ਠੀਕ।
ਚਲੋ, ਬਹੁਤ ਵਧੀਆ। ਲਓ ਜੀ, ਆ ਹੈ ਬੱਕਰਾ ਜੋੜਿਆਂ ਦਾ, ਜੋੜਾ ਬੱਕਰਿਆਂ ਦਾ ਤੇ ਖੱਸੀ ਆ।
ਖੱਸੀ ਤੋਂ ਆਪਾਂ ਹੀ
ਬਾਈ, ਖੱਸੀ ਆ।
ਕੀ ਆ, ਅੱਧਾ ਕਿਲੋ?
ਬਾਈ, ਤੈਨੂੰ ਦੱਸਿਆ, ਤੈਨੂੰ ਤਾਂ ਹੀ ਦੱਸਿਆ ਵੀ ਖੱਸੀ ਆ।
ਜਿਹੜੇ ਅੱਧਾ ਕਿਲੋ ਦਾ ਘਾਟਾ ਉਹ।
ਉਹ ਆਪੇ ਪੂਰਾ ਕਰਨਗੇ।
300 ਰੁਪਈਆ ਦੇ ਆ, 600।
ਹਾਂ, ਉਹ ਇਹ ਆਪੇ ਪੂਰੇ ਕਰਨਗੇ, ਤਾਂ ਹੀ ਤੈਨੂੰ ਕਹਿ ਤਾ ਵੀ ਖੱਸੀ ਆ ਬਾਈ, ਫੇਰ ਨਾ ਆਖੀਂ। ਹਾਂ, ਭਾ ਹੁਣ ਤੂੰ ਕਰ।
ਉਹ ਅੰਦਰ ਨੂੰ ਬਾਹਰ ਜਾਣਗੇ ਉਹ ਜੇ।
ਨਹੀਂ, ਨਹੀਂ, ਉਹ ਉਹਨੂੰ ਆਖੀ ਤੂੰ ਖੱਸੀ ਹੈ।
ਅਮਨ ਬੋਲ ਯਾਰ, ਕੀ ਮੁੱਲ ਆ?
ਜਾਇਜ਼ ਜੀ ਗੱਲ ਕਰ ਛੋਟੀ। ਹੈਂ?
ਤੂੰ ਲਾ ਜਾ ਰਾਜੂ, ਕੀ ਕਰਦਾ?
10,000 ਰੁਪਏ।
ਭਾਈ 10 ਰੁਪਏ।
10 ਤੇ ਰਾਜੂ 10 ਤਾਂ ਤੇਰਾ ਵੀ ਥੋੜਾ।
ਹਾਂ, ਤੇ ਉਹਨਾਂ ਦਾ ਜ਼ਿਆਦੇ ਆ।
ਉਹਨਾਂ ਦਾ ਥੋੜਾ ਜਿਹਾ ਜ਼ਿਆਦੇ ਆ, ਤੇਰਾ ਬੜਾ ਥੋੜਾ। ਉਹਨਾਂ ਦਾ ਵੀ ਜ਼ਿਆਦੇ ਆ ਥੋੜਾ ਜਿਹਾ।
ਉਹੀ ਤੇ ਹੈ ਨਹੀਂ ਯਾਰ।
ਉਹ ਦਸਾਂ ਵਾਲਾ ਨੋਟ ਕਿੱਥੇ ਆ?
ਉਹ ਨਹੀਂ ਬਣਾਉਣਾ, ਤੇਰਾ ਬਣਾ ਉਹ ਨਾ।
ਕੋਈ ਨਹੀਂ, ਉਹ ਖੱਸੀ ਹੈ ਇਹ ਉਦੋਂ।
ਇਹ ਅੰਡਰ ਹੈ।
ਇਹਨੂੰ ਬੰਨ ਪਏ ਸਾਈਡ ਤੇ, ਇਹਨੂੰ ਸਾਈਡ ਤੇ ਜਾ ਕੇ ਬੰਨ ਯਾਰ।
ਅੰਡਰ।
ਆਹੋ, ਠੀਕ ਹੈ, ਚੰਗਾ।
ਯਾਰ ਫੋਨ ਬਾਅਦ ਚ ਕਰ ਲਿਓ।
ਆਪਣੇ ਸਹੀ ਜੇ ਦੱਸ ਜਾਇਜ਼ ਜੇ। 500 ਘੱਟ ਦੇ, 500 ਵੱਧ ਲੈ ਲੈ ਤੂੰ। ਬੋਲ, ਜਿਵੇਂ ਘਟੀ ਜਾਏਗਾ ਉਵੇਂ ਵਧੀ ਜਾਊ ਮੈਂ। ਤੂੰ 500 ਹੋਰ ਲੈ ਲੈ, 11 ਦੇ ਹੋ ਗਏ।
ਸਹੀ ਦੱਸ ਯਾਰ, ਜਿੰਨੇ ਦੇ ਲੈਣੇ ਆ, ਜਾਇਜ਼ ਭਾਅ ਇੱਕ ਲਾ।
ਤੂੰ ਜਾਇਜ਼ ਦੱਸ।
ਮੈਂ ਤੁਹਾਨੂੰ ਕਹਿ ਤਾ।
17 ਤੋਂ ਕਿੰਨਾ ਹੈ?
16 ਦੇ ਲੈ ਚੱਲ।
ਆ ਫੜ, ਆ ਫੜ, 12 ਦੇ।
ਇੰਨੇ ਕੀ?
ਹੋਰ ਦੱਸ।
ਸਹੀ ਹੈ, ਸਹੀ ਹੈ। ਇੰਨੇ ਕੀ ਆ ਵੀ?
ਹੋਰ ਫਿਰ ਸਹੀ ਇੱਕ ਕਸਰ ਕੱਢ ਕੇ ਦੱਸ।
ਅਸਰ ਨਿਕਲ ਗਈ ਹੁਣ 15 ਪਾਈਆ ਪਾਈਆ ਕਰਕੇ ਵਿੱਚ ਨਾ ਦੱਸ ਉਹਦੇ ਚ ਕੀ ਆ। ਇਹਨੂੰ ਇੱਕ ਮੁੱਠ ਦੇਣੇ ਆ।
ਬੋਲ ਬੋਲ ਬੋਲ।
ਬਾਈ ਨੂੰ ਚਾਹ ਚੂਹ ਪੀ ਲੈਣ ਦੇ।
ਚਾਹ ਤੂੰ ਮੇਰੀ ਪੀਤੀ ਵੀ ਆ ਤਾਂ ਤੂੰ ਉਹਦਾ ਇਹਦਾ ਦੱਸ ਕੇ ਦੇਣਾ।
ਬੋਣੀ ਕਰਦੇ ਫਿਰ।
ਜਾਇਜ਼ ਪੱਕੇ ਰੁਪਈਏ ਦੇ।
ਰਾਇ ਕਰੋ ਰਾਇ ਬਈ, ਤਿੰਨੇ ਜਾਓ ਤੁਸੀਂ, ਤੀਜਾ ਵੀ ਨਾਲ ਹੀ ਚੱਲੋ।
ਉਹਨੂੰ ਨਾਲ ਨਾ ਲਿਆਓ, ਮੁੜ ਕੇ ਇਹਨੇ ਰਹਿ ਨਹੀਂ ਰਹਿਣੀ।
ਰਾਇ ਰਲ ਜੂਗੀ ਆਪੇ, ਤਿੰਨੇ ਇਕੱਠੇ ਉੱਧਰ ਰਾਇ ਕਰਕੇ ਆ ਜਾਣਗੇ ਵੀ ਇੰਨੇ ਦੇ ਆ ਬਈ।
ਆ ਰਾਜੂ, ਆਪਾਂ ਵੀ ਰਹਿ ਕਰ।
ਹਾਂ, ਰਾਜੂ ਨਾਲ ਵੀ ਕਰ ਰਾਇ। ਅੱਡੋ ਅੱਡੀ ਰਾਇ ਕਰੋ ਸਾਰੇ ਜਾਣੇ ਤੁਸੀਂ।
ਇਹਦੇ ਕਿੰਨੇ ਪੈਸੇ ਮੰਗਦੇ ਯਾਰ?
ਇਹਦਾ ਫੌਜੀ ਜਿੱਦੇ ਤੂੰ ਪਾਰਟੀ ਰੱਖ ਲਈ ਨਾ ਘਰੇ, ਉੱਤੇ ਭੜਕਾ ਦਾਂਗੇ।
ਕਿਹੜੇ ਦੇ ਜੀ?
ਇਹ ਦਾ ਹੀ।
ਹੈ ਫੌਜੀਗਾ।
ਇਹ ਦੱਸ ਦਿੰਦੇ
ਸ਼ਹਿਰ ਚ ਲੰਗਰ ਲਾ ਦਾਂਗੇ ਆਪਾਂ।
ਠੀਕ ਹੈ ਬਲਵੀਰ।
ਆ ਇੱਧਰ ਆ, ਸੌਦਾ ਕਰ ਕਾਲੇ ਦਾ, ਚੱਲ।
ਇਹ ਬਾਈ ਦਾ।
ਬਾਈ ਦਾ ਇਹ।
ਆ ਵੀ ਛੱਡਤਾ ਵੀ ਚੱਲ।
ਕਿੰਨਾ ਬਲਵੀਰ, ਕਿੰਨਾ ਰੇਟ ਹੈ ਇਹਦਾ?
ਉਹ ਕਾਲਾ ਯਾਰ।
ਉਹ ਇੱਕ ਮਿੰਟ, ਮੈਂ ਆ ਗਈ। ਉਹ ਇਹ ਤੋਂ ਆਪਾਂ ਕੀ ਕਰਾਉਣਾ? ਇਹਦੀ ਗੱਲ ਕਰ। 7.5। ਨਹੀਂ ਗਿਆ, ਇੱਕ ਹੀ ਹੈ ਕਿ ਇਹਦੇ ਨਾਲ ਦਾ ਵੀ ਸੀਗਾ ਕੋਈ? ਨਹੀਂ, ਨਹੀਂ, ਕੱਲਾ ਹੀ ਹੈ।
ਕੱਲਾ ਹੀ ਹੈ। ਲੈ ਯਾਰ, ਇੱਕ ਹੀ ਦੱਸ ਦੇ ਯਾਰ, ਲੈ ਫੜ।
15.5 ਦੇ ਲੈ।
ਆ ਲੈ ਫੜ, 12.5 ਦੇ ਦੇ। ਕਿੰਨੇ ਦੇ ਤੇਰਾ?
ਤੂੰ ਤਾਂ ਨਾ, ਤੂੰ ਤਾਂ ਹੁਣ ਨਾ ਯਾਰ ਕਰ।
13 ਦੇ ਹੋ ਗਏ ਜਾ।
ਲਾ ਦੇ ਰੰਗ। ਮੈਂ ਕੁਛ ਨਹੀਂ ਬੋਲਣਾ, ਮੇਰੀ ਗੱਲ ਸੁਣ ਲੈ। ਜੇ ਤੂੰ ਹੁਣ ਇੱਕ ਮਿੰਟ, ਜੇ ਹੁਣ ਮੇਰਾ ਗਲ ਵੱਢ ਕੇ ਚੱਲਦਾ, ਫਿਰ ਤੇਰੀ ਮਰਜ਼ੀ ਹੈ। ਸੁਣ ਗਿਆ ਨਾ? ਨਹੀਂ, ਕੁਛ ਨਹੀਂ ਦੱਸਣ ਦੀ ਲੋੜ, ਪੈਸੇ ਰੱਖ ਲਾ ਵਾ।
ਕਿੰਨੇ ਲਾਏ ਤੂੰ?
13 ਲਾਤਾ।
ਇਹ ਵੀ ਮੈਂ ਵਧਾਤਾ ਇਹਨੇ ਕੰਮ, ਮੈਂ ਚੱਲ ਛੱਡ ਪਰੇ।
14,000 ਦੇ ਲਏ ਪੂਰੇ।
ਉਹ ਨਹੀਂ, ਫੇਰ ਤਾਂ ਯਾਰ ਸਾਡਾ ਗਲ ਵੱਢੇਗਾ ਫਿਰ ਤਾਂ। ਗਲਤ ਕੰਮ ਕਿਉਂ ਕਰਦਾ?
ਲੈ ਜੀ, 14 ਤੇ ਆ ਗਿਆ।
ਜ਼ਿਆਦੇ ਆ ਤੇ ਮੈਂ
ਪਹਿਲਾਂ 17 ਤੇ, ਫਿਰ 16 ਤੇ, 15 ਤੇ, ਹੁਣ 14 ਤੇ ਆ ਗਿਆ ਵੇਚਣ ਵਾਲਾ ਹੁਣ।
ਬੋਲ ਬੋਲ ਫਿਰ।
ਤੇ ਖਰੀਦਣ ਵਾਲੇ ਚੜ੍ਹ ਗਏ 13 ਤੇ, ਤੇ ਹੁਣ ਵੇਖੋ ਕੀ ਬਣਦਾ।
ਜੇ ਦੇਣੇ ਆ ਤਾਂ ਦੇ ਦੇ, ਨਹੀਂ ਤਾਂ ਕੋਈ ਗੱਲ।
ਚੱਲ ਨਿਬੇੜ ਗੁਰਪ੍ਰੀਤ ਯਾਰ। ਨਿਬੇੜ, ਨਿਬੇੜ।
ਲੈ ਫੜ।
ਰਲ ਮਿਲ ਕੇ ਕਰ ਲੋ ਯਾਰ।
ਨਿਬੇੜੋ, ਨਿਬੇੜੋ, ਕੀ ਕਰਦੇ ਕਰਦੇ, ਕਰੋ ਕਰੋ।
ਹਾਂ, ਸੌਦਾ ਸਿਰੇ ਚੜ੍ਹਾ।
ਤੇ ਆਪਾਂ ਤਾਂ ਜਿਹੜੇ ਲੈਣ ਦੇਣ ਵਾਲੀ ਗੱਲ ਕਰਦੇ ਆ, ਆਪਾਂ ਭੱਜਦੇ ਨਹੀਂ ਉਸ ਗੱਲ। ਨਹੀਂ ਮਿਲਣਾ।
ਛੱਡ।
ਨਹੀਂ ਮਿਲਣਾ।
ਉਹ ਲਿਆ ਰਾ।
ਨਹੀਂ ਮਿਲਣਾ ਮੈਂ ਕਿਹਾ। ਤੇ ਮੇਰੀ ਗੱਲ ਸੁਣ ਲੈ, ਜੇ ਤੂੰ 1000 ਸਿੱਧਾ ਪਾਤਾ ਤੇ ਮੈਂ ਨਹੀਂ ਖਿੱਚ ਕੇ, ਤੁਸੀਂ ਹੁਣ ਕਾਹਤੋਂ ਐਂ ਕਰੀ ਜਾਂਦੇ ਆ?
ਹੁਣ ਕਾਹਦੇ ਪਿੱਛੇ ਯਾਰ?
ਨਹੀਂ, ਉਹ ਮੇਰੀ ਗੱਲ ਇੱਕ ਮਿੰਟ, ਵਜ਼ਨ ਦੇ ਪੈਸੇ ਲੈਣ ਲੱਗੇ, ਕੋਈ ਪਹਿਲੀ ਵਾਰੀ ਆਇਆ ਜੇ ਹੋਰ।
ਉਹ ਦੁੱਧ ਹੀ ਕਰ ਲਓ ਫਿਰ ਹੁਣ।
ਠੀਕ ਆ ਨਾ?
ਉਹ ਦੁੱਧ ਹੀ ਹੋਊ ਤੁਹਾਡਾ ਕੰਮ, ਹੁਣ ਫੇਰ ਸਿਰੇ ਚੱਲ ਲੱਗਣਾ ਤੁਹਾਡਾ ਸੌਦਾ।
ਰੇਟ ਰੇਟ ਕਰਕੇ ਨਾ ਲੈ ਯਾਰ, 500 ਹੋਰ ਦੇ ਦੇ।
ਨਹੀਂ, ਉਹ ਮੈਂ
ਮੇਰੀ ਗੱਲ
ਗੱਲ 500, ਇੱਕ ਮਿੰਟ, ਗੱਲ 500 ਦੀ ਨਹੀਂ ਭਰਾ, ਠੀਕ ਨਾ? ਇੱਕ ਮਿੰਟ, ਜੇ ਇੱਕ ਮਿੰਟ, ਇੰਨੇ, ਇੱਕ ਮਿੰਟ, ਆਹ ਵਜ਼ਨ ਪਾ ਲਾ ਇਹਦਾ, ਜੇ ਵਜ਼ਨ ਇਹਦਾ ਜੇ ਨਿਕਲਦਾ ਤਾਂ ਪੂਰਾ ਫੇਰ ਦੱਸੀਂ। ਫੜ, ਦੱਸ ਕੀ ਕਰਾਂਗੇ ਯਾਰ, ਦੱਸ ਦੇ ਮੱਥੇ ਲਵਾ ਯਾਰ।
ਮੈਂ ਤੈਨੂੰ ਕਹਿੰਦਾ 500।
ਦੋਵਾਂ ਦਾ, ਇੱਕ ਆ ਆਵੇ।
ਦੋਵਾਂ ਦਾ।
ਜੋੜਾ ਹੀ ਆ।
ਰਾਜੂ, ਮੇਰੀ ਗੱਲ ਸੁਣ।
ਨਾ ਇਸ ਗੱਲ ਤੋਂ।
ਜੋੜੇ ਤੇ ਚੱਲੀ ਜਾਂਦਾ।
ਕਿੱਥੋਂ ਕਿੱਥੇ ਆ ਗਏ ਯਾਰ ਆਪਾਂ?
ਕੋਈ ਨਹੀਂ ਗਾ, ਫੜ ਪਹਿਲੇ।
ਨਹੀਂ ਯਾਰ।
ਗਿਣ ਪੈਸਿਆਂ ਦੀ ਗਿਣਤੀ ਮਾਰ।
ਨਹੀਂ, ਮੈਂ ਫੇਰ ਹੀ ਗਿਣੂ।
ਗਿਣਤੀ ਮਾਰ।
ਮੈਂ ਗਿਣਤੀ ਮਾਰਨੀ 500।
ਗਿਣਤੀ ਦਾ ਮਾਰ ਲਾ ਯਾਰ, ਐ ਨਹੀਂ ਕਰੀਦਾ ਹੁੰਦਾਗਾ ਸਿਆਣਾ, ਕੋਈ ਜ਼ਿਆਦੇ ਕੋਈ ਫਰਕ ਨਹੀਂਗਾ। ਚੱਲ ਇੰਨੇ ਚ ਤੇਰੀ ਨਵੀਂ ਮੰਡੀ ਦਾ ਵੀ ਚੱਲ ਯਾਰ।
ਉਹ ਪਤਾ ਗੱਲ ਕੀ ਹੈ, ਮੇਰੀ ਗੱਲ ਸੁਣ ਲਾ। 13, 500 ਦੇ ਦੇ, ਮੰਨ ਲਾ।
ਉਹ ਰੱਖ ਲਾ, ਮੰਨ ਲਿਆ ਕਰ, ਮੰਨ ਲਿਆ ਕਰ ਮੇਰੀ ਮੰਨ ਲਿਆ ਕਰ।
ਰਾਜੂ, ਮੇਰੀ ਗੱਲ ਸੁਣ, ਮੰਨ ਲੈ ਯਾਰ। ਮੈਂ ਨਾ ਮੈਂ ਕਿੱਥੋਂ ਦੇ ਵੇਲਾ ਕੱਚਾ ਰੇਟ ਰੇਟ ਨਹੀਂ ਕਰਦਾ, 500 ਰੁਪਏ।
ਮੇਰੀ ਵੀ ਮੰਨ ਲਾ।
ਕਾਹਦੇ ਪਿੱਛੇ ਯਾਰ ਹੁਣ ਟੇਢਾ ਕਰੀਆਂ, ਨਿਬੇੜ ਪਰਾਂ।
ਦਿਓ ਯਾਰ 500, ਨਿਬੇੜੋ।
ਉਹ ਕੋਈ ਨਹੀਂ ਹੁੰਦਾ ਕਰਕੇ ਵੇਚਣੇ ਆ। ਮੇਰੀ ਗੱਲ ਸੁਣ ਲੈ, ਜੇ ਮੈਂ ਤਾਂ ਉਵੇਂ ਗਾਂਹ ਪਿਛਾਂਹ ਟਪਾਉਣੇ ਹੁੰਦੇ ਫੇਰ ਵੀ ਰੱਖ ਲੈਂਦਾ। ਚੱਲ।
ਨਿਬੜ ਗਿਆ ਕੰਮ।
ਅਲ ਮਾਰ ਦੇ ਫਾਰਾ ਕਾਕੇ ਓਏ, ਕਿੱਧਰ ਗਿਆ ਸ਼ਿਵਾ? ਲਿਆਈ ਰੰਗ ਲਈ।
ਚੱਲ ਐਂ ਕਰੀਂ ਫਿਰ।
300 ਨਾਲ ਹੁਣ ਕੀ ਹੁੰਦਾ? ਉਦੋਂ ਕੀ ਪਤਾ ਬਾਹਲੇ।
ਇਹ ਸੌਦਾ ਹੋਇਆ ਨਹੀਂ, 500 ਰੁਪਿਆ ਲੈ ਕੇ ਫੇਰ ਹੋਊਗਾ।
ਨਿਬੇੜ ਪਰਾਂ।
ਹੁਣ 200 ਦੇਤਾ ਤੈਨੂੰ, 300 ਰਹਿੰਦਾ ਹੋਰ।
300 ਰਹਿੰਦਾ।
ਦੇ ਕੇ ਪਰਾਂ ਕੰਮ।
ਉਹ ਨਿਬੇੜੋ ਯਾਰ ਹੁਣ, 300 ਪਿੱਛੇ ਕਾਹਦੇ ਆਸਰੇ ਰਾਜੂ?
ਲਿਆ ਦੇ ਦੇ ਆਪਦੇ ਕੋਲੋਂ।
ਉਹ ਮੈਂ ਤਾਂ ਨਹੀਂ ਮੈਨੂੰ ਤਾਂ ਕੋਈ ਚੱਕਰ ਨਹੀਂ।
ਬੜਾ ਦੁੱਖ ਆਉਂਦਾ। ਵੀਡੀਓ ਕਰ, ਕੋਲੋਂ ਦੇ ਆਪਦੇ।
ਲੈ, ਲੈ।
ਹਾਂ।
ਤੇ ਭਰਾਵਾ, ਘਾਟਾ ਪੈਂਦਾ, ਹੁਣ ਕੀ ਕਰਗੇ?
ਹੈਨਾ? ਉਹ ਕੋਈ ਗੱਲ ਨਹੀਂ, ਘਾਟੇ ਵੀ ਅਸੀਂ ਪੂਰੇ ਕਰਨ ਵਾਲੇ ਆ।
ਤੇ ਫਿਰ ਇਹਦੇ ਬਚਦੇ ਕੁਛ ਨਹੀਂ ਯਾਰ, ਪੂਰਾ 500 ਦਾ ਕਰਦੇ, ਲੈ ਲਿਆ ਬੱਕਰੇ ਦਾ।
ਇੰਨੇ ਬੱਕਰੇ ਹੋ ਗਏ ਆ, ਪੈਸੇ ਤੈਨੂੰ ਦੇ ਦਿੱਤੇ।
ਨਹੀਂ ਯਾਰ, ਘਾਟਾ 300 ਰੁਪਏ।
ਰੱਖ ਲੈ ਚੱਲ।
300 ਘਾਟਾ ਬਈ ਯਾਰ।
ਲਓ ਜੀ, ਆਹ ਸੀਗੇ ਬੱਕਰੇ ਤੇ
ਓਏ ਰੰਗ ਜਿਹਾ ਲਾ ਜੰਟੇ ਦਾ।
ਰੰਗ ਕਰਦੇ ਮਹਿੰਗੇ ਆ।
ਉਹ ਗੱਲ ਤਾਂ ਸੁਣ ਲੈ ਮੇਰੀ, ਸੁਬਾਹ ਹੀ 13.5 ਦੇ ਉਹਨੇ ਲਏ। ਫਿਰ ਮੈਂ ਹੁਣ ਉਦੋਂ ਹੁਣ ਕਿਵੇਂ ਉਹਨੂੰ ਘਾਟਾ ਗਿਆ, ਹੁਣ 13.5 ਉਹਨੂੰ ਸ਼ਾਮ ਨੂੰ ਕਿਹਾ ਠੀਕ ਹੈ, ਮੈਨੂੰ ਹੋਰ ਅਮਰੂਦ।
ਓਏ ਯਾਰ ਪਰ ਗਾਂ ਵਾਲਾ ਬੰਦਾ ਨਹੀਂ ਲਾ ਮੇਰੇ ਕੋਲ ਵਿੱਚ
ਮੈਂ ਤਾਂ ਅੱਜ ਵੀਰਵਾਰ ਸਮਝੀ ਜਾਂਦਾ ਇਹ ਲੈ ਕੇ ਆਇਆ, ਮੈਨੂੰ ਕਹਿੰਦਾ।
ਨਹੀਂ, ਹੁਣ ਉਹ 14, ਮੇਰੀ ਇੱਕ ਹੁਣ ਮੈਂ ਹੁਣ 14 ਕਿਲੋ ਹੋ ਜਾਣਗੇ ਬੱਕਰੇ ਯਾਰ। ਤੁਸੀਂ ਕਿਉਂ ਭੈਣ ਚੋ ਸਾਡੀ ਐਸੀ ਤੈਸੀ ਲੱਗੇ ਪਏ ਕਰਨੇ ਯਾਰ। ਤੂੰ ਵਜਨ ਤਾਂ ਪਾ ਲਾ ਯਾਰ। ਇਹਨਾਂ ਤੇ ਫੇਰ ਵਜਨ ਤੋਂ ਮਾਰ ਖਾ ਗਏ ਨਾ।
ਪਰ
ਕੀ ਹੋ ਗਿਆ ਯਾਰ ਹੁਣ?
ਉਹ ਮੇਰੇ ਨਾਲ ਦਾ ਪਾਰਟਨਰ ਯਾਰ, ਉਹ ਕਹਿੰਦਾ ਵੀ ਪੂਰੇ ਦੇਣੇ ਆਪਾਂ।
ਪੂਰੇ ਨਹੀਂ।
ਉਹ ਲਿਖਾਈ ਵੀ ਦੇਣੀ।
ਜੇ 14 ਕਿਲੋ।
ਇਹ 13.5 ਦੇ ਰਿਹਾ, ਇਹਨੇ 13 ਤੋਂ।
ਬਸ ਰੌਲਾ ਇਹ 500 ਰੁਪਏ ਦਾ।
13,200 ਦੇਤਾ, 300 ਦਾ ਰੌਲਾ ਯਾਰ।
ਉਹੀ ਤਾਂ ਗੱਲ ਹੈ ਯਾਰ।
ਮੈਂ ਪਹਿਲਾਂ ਇਹਨਾਂ ਕੋਲੋਂ ਮਹਿੰਗੇ ਚੱਕ ਲਏ ਆ ਨਵੀਂ ਮੰਡੀ ਕਰਕੇ।
ਉਹ ਲਿਖਾਈ ਕਰਾ ਲੈ ਯਾਰ, ਲਿਖਾਈ ਪਵਾ ਦੇ ਉਹਨੂੰ।
ਭਰਾਵਾ, ਮੈਂ ਆ ਪਹਿਲੀ ਵਾਰ ਆਇਆ।
ਹੁਣ ਉਹਨੇ ਸਾਹਮਣੇ ਲਿਆ, ਹੁਣ ਮੈਂ ਕੀ
ਮੈਂ ਹੁਣ ਕੱਲੇ, ਮੈਂ ਹੁਣੇ
ਓ ਸਾਈਡ ਨੂੰ ਬਈ, ਸਾਈਡ ਨੂੰ ਨਿਕਲਾ।
ਤੇ ਮੈਂ ਨਾ ਮੁੜ ਕੇ ਜੇ ਬਚੇ, ਚੱਲ ਬਚਦੇ ਵੀ ਨਹੀਂ ਕੁਛ, ਮੈਂ ਨਾ ਚੱਲ ਯਾਰ ਕੋਈ ਨਹੀਂ, ਬੋਹਣੀ ਕਰਨ ਦੇ, ਨਵੀਂ ਮੰਡੀ ਹੈ, ਪਤਾ ਹੀ ਹੈ। ਉਹ ਮੇਰਾ ਬੱਕਰਾ ਉਹਦਾ ਕਰ ਲਿਆ, ਉਹ ਮੇਰਾ ਬੱਕਰਾ ਆਪਦਾ ਉਹਦਾ ਕਰ ਲਿਆ।
ਸਾਡੇ ਕੋਲ ਇਹਨੂੰ ਰੱਖ।
ਆ ਫੜ ਤੂੰ ਭਾਈ। ਹਾਂ ਵੀ ਲੈ।
ਠੀਕ ਆ ਯਾਰ, ਹਾਂ ਬਸ ਠੀਕ ਆ ਯਾਰ, ਰੱਖੋ ਯਾਰ, ਨਿਬੇੜੋ ਕੰਮ।
ਨਿਬੇੜੋ ਯਾਰ ਕੰਮ।
ਸਹੀ ਆ, ਸਹੀ ਆ।
ਓ ਯਾਰ ਉਹ ਨਹੀਂ, ਉਹ ਭਰਾਵਾ ਤੂੰ ਇਹਨੂੰ ਦੇ ਦੇ ਹੁਣ ਉਹਨੂੰ ਕੀ।
ਇਹ ਲਿਖਾਈ ਮੇਰੀ ਆਪੇ ਕਰਾਊਗਾ ਤੁਹਾਨੂੰ, ਇਹ ਆਪਦੀ ਵੀ ਕਰਾ।
ਚੱਲ ਐਂ ਕਰ ਲੋ, ਲਿਖਾਈ ਦਾ ਕੀ 200 ਦਾ ਹੁਣ।
ਇਹਨੇ ਚ ਯਾਰ ਆਇਆ ਤੇ ਲਿਖਾਈ ਕਰਾ ਦੂੰਗਾ, ਚੱਲ ਜਾ। ਤੇ ਲਿਖਾਈ
ਲੜੂਗਾ ਮੁੜ ਕੇ ਸਾਡੇ ਨਾਲ, ਟਾਕਰੋ ਟਾਕਰੀ ਹੋਊਗਾ। ਓ ਯਾਰ ਪੂਰੇ ਕਰਕੇ ਉਹਨੂੰ ਨਿਬੇੜ।
ਪੂਰੇ 200 ਪਿੱਛੇ ਥੋੜ੍ਹਾ।
ਛੱਡ ਪਰੇ ਯਾਰ, ਚੱਲ ਕੱਢ ਗੱਡੀ ਯਾਰ, ਕਾਹਦੇ ਇੱਥੇ ਯਾਰ ਮੰਡੀਆਂ ਯਾਰ।
ਚੱਲ ਠੀਕ ਹੈ, ਛੱਡੋ ਯਾਰ ਖਹਿੜਾ। ਚੱਲ ਹੋ ਗਿਆ ਹੁਣ, ਕਿੰਨੇ ਚ ਹੋ ਗਿਆ ਯਾਰ?
13,300।
13,300 ਚ ਹੋ ਗਿਆ ਵੀ ਸੌਦਾ, ਠੀਕ ਹੈ ਜੀ। ਗੱਲ ਹੁਣ ਹੋਈ ਸਿਰੇ। ਬੱਕਰੇ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦੇ ਆ। ਕੰਮ ਬਹੁਤ ਲੰਮਾ ਚੱਲਿਆ ਸੌਦਾ ਕਾਹਦਾ ਸੀ ਇਹਦਾ। ਆਹ ਬੱਕਰੇ ਸੀ ਦੋਸਤੋ, 13,300 ਸੌਦਾ ਹੋ ਗਿਆ ਤੇ ਰਾਜੂ ਨੇ ਖਰੀਦ ਲਿਆ ਕੋਟਕਪੂਰੇ ਵਾਲੇ ਨੇ। ਸੌਦਾ ਜਿਹੜਾ ਬਹੁਤ ਲੰਮਾ ਚੱਲਿਆ ਤੇ ਵੀਡੀਓ ਬਹੁਤ ਲੰਮੀ ਬਣੀ ਆ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਧੰਨਵਾਦ ਜੀ।